ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਹਦੇ ਅੰਦਰ ਪੰਜਾਬ ਨੂੰ ਲੈ ਕੇ ਡਿਫਰੈਂਟ ਡਿਪਾਰਟਮੈਂਟ ਨੂੰ ਲੈ ਕੇ ਬੜੇ ਅਹਿਮ ਫੈਸਲੇ ਲਏ ਗਏ ਜਿਨ੍ਹਾਂ ਦੇ ਨਾਲ ਮੈਂ ਸਭੰਦਾ ਪਾਰਦਰਸ਼ਤਾ ਹੋਊਗੀ ਟਰਾਂਸਪੇਰੈਂਸੀ ਆਊਗੀ ਔਰ ਲੋਕਾਂ ਦੇ ਕੰਮ ਜਿਹੜੇ ਨੇਗੇ ਉਹ ਬੜੇ ਜਲਦੀ ਤੇ ਮਜ਼ਬੂਤੀ ਦੇ ਨਾਲ ਹੋਣਗੇ ਸਭ ਤੋਂ ਪਹਿਲਾ ਜਿਹੜਾ ਅਹਿਮ ਫੈਸਲਾ ਹੋਇਆ ਸੋਸਾਇਟیز ਰਜਿਸਟ੍ਰੇਸ਼ਨ ਐਕਟ 1860 1860 ਦਾ ਜਿਹੜਾ ਸੋਸਾਇਟੀ ਰਜਿਸਟ੍ਰੇਸ਼ਨ ਐਕਟ ਬਣਾਇਆ ਹੋਇਆ ਸੀਗਾ ਉਹਦੇ ਅੰਦਰ ਲੋਕ ਆਪਣੀਆਂ ਸੋਸਾਇਟੀਆਂ ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸਬਾਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਰੀਸੇ ਦੇ ਤਾ ਕਿਸੇ ਨੂੰ ਵੇਚਦਾ ਉਹਦਾ ਮਿਸਜੂ ਜਿਹੜਾ ਵੱਡੇ ਪੱਧਰ ਤੇ ਪੰਜਾਬ ਖੁੰਦਾ ਸੀਗਾ ਤੋਂ ਉਹਦੇ ਲਈ ਅਸੀਂ ਰੂਲਸ ਬਣਾਏ ਨੇਗੇ ਆ ਕਿ ਉਹਦੀ ਆਡਿਟ ਹੋਊਗਾ ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ ਉਹਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ ਉਹਦੀ ਜਾਂਚ ਅਤੀਏ ਪ੍ਰਬੰਧਕ ਨਿਯੁਕਤ ਕਰਨ ਦਾ ਕੰਮ ਜਿਹੜਾ ਰੇਸਟਰ ਜਿਹੜਾ ਸੈਕ ਸੁਸਾਇਟੀਜ਼ ਦਾ ਉਹਨੂੰ ਦਿੱਤਾ ਗਿਆਗਾ ਸੋ ਇਹਦੇ ਨਾਲ ਬਹੁਤ ਹੀ ਬੇਸੰਬੰਧਾ ਜਿਹੜਾ ਕਿਤੇ ਨਾ ਕਿਤੇ ਸੁਸਾਇਟੀਜ਼ ਬਣਦੀਆਂ ਸੀਗੀਆਂ ਉਹਨਾਂ ਸੁਸਾਇਟੀਆਂ ਦਾ ਕੰਮ ਸੁਖਾਰਾ ਹੋਇਆਗਾ 1860 ਤੋਂ ਬਾਅਦ 1860 ਤੋਂ ਬਾਅਦ ਇਹ ਪਹਿਲੀ ਵੱਡੀ ਐਮੈਂਡਮੈਂਟ ਆ ਜਿਹਦੇ ਨਾਲ ਜੋ ਸੁਸਾਇਟੀਆਂ ਦੇ ਅੰਦਰ ਕਿਤੇ ਨਾ ਕਿਤੇ ਲੋਕਾਂ ਨਾਲ ਧੋਖੇਵਾਲੀ ਹੋ ਜਾਂਦੀ ਸੀ ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ ਉਹ ਸਾਰੀ ਖਤਮ ਹੋਊਗੀ ਔਰ ਕੰਟਰੋਲ ਜਿਹੜਾ ਸਾਡਾ ਸਹਿਕਾਰੀ ਸੁਸਾਇਟੀ ਦੇ ਉੱਤੇ ਸਾਰੀ ਸੁਸਾਇਟੀਜ਼ ਐਕਟ ਦੇ ਤਹਿਤ ਸੁਸਾਇਟੀ ਦੇ ਉੱਤੇ ਜਿਹੜਾ ਰਜਿਸਟਰਰ ਕੰਟਰੋਲਰ ਦਾ ਰਹੂਗਾ ਉਹ ਸਾਰੇ ਰੂਲ ਐਂਡ ਫਰੇਮ ਕਰੂਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਵੀ ਕਿਸੇ ਇੱਕ ਪ੍ਰਕਾਰ ਦੀ ਦਿੱਕਤ ਨਾ ਆਵੇ ਇਸ ਤੋਂ ਬਿਨਾ ਇੱਕ ਐਮ ਫੈਸਲਾ ਕਰਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਈਨਿੰਗ ਅਤੇ ਜੀਓਲੋਜੀ ਜਿਹੜਾ ਡਿਪਾਰਟਮੈਂਟ ਆ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ ਟਰਾਂਸਪਰੈਂਸੀ ਲੈ ਕੇ ਆਉਣ ਦੇ ਲਈ ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ ਤਾਂ ਉਹਦੇ ਵਿੱਚ ਜਾਂ ਬਹਾਨਾ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ ਉਹ ਸਾਰਾ ਅਸੀਂ ਠੀਕ ਕੀਤਾਗਾ ਉਹਦੀ ਅਪੀਲੇਟ ਅਥਾਰਟੀ ਬਣਾਈ ਆ ਔਰ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ ਬਹੁਤ ਵੱਡਾ ਫੈਸਲਾਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਸਿਸਟਮ ਵੀ ਹੋ ਸਕੇ ਟਰੱਕ ਕਿੱਥੋਂ ਚੱਲਿਆ ਕਿੰਨੇ ਵਜੇ ਕਿੱਥੇ ਪਹੁੰਚਿਆ ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾਗਾ ਸੋ ਇਹਦੇ ਨਾਲ ਮੈਨੂੰ ਸਮਝਦਾ ਕਾਫੀ ਵੱਡੇ ਪੱਧਰ ਤੇ ਜੇ ਟਰਾਂਸਪਰੈਂਸੀ ਆ ਮਾਈਨਿੰਗ ਡਿਪਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੈਗਲ ਮਾਈਨਿੰਗ ਕਰੂਗਾ ਉਹ ਤੁਰੰਤ ਸਰਕਾਰ ਦੇ ਔਰ ਡਿਪਾਰਟਮੈਂਟ ਦੇ ਸਕਿੰਦੇ ਚਾਊਗਾ ਇਸ ਤੋਂ ਬਿਨਾ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਜਾਂ ਸੀ ਜਿਨ੍ਹਾਂ ਦੇ ਕਾਰਨ ਐਪੀਲੇਟ ਅਥਾਰਟੀ ਵੀ ਹੋਈ ਸੀਗਾ ਔਰ ਇਹ ਡੈਲੀਗੇਟਡ ਅਥਾਰਟੀ ਵੀ ਹੋਈ ਸੀਗਾ ਯਾਨੀ ਇੱਕ ਅਫੀਸਰ ਦੋ ਦੋ ਅਥਾਰਟिटीज ਦਾ ਕੰਮ ਕਰਦਾ ਸੀਗਾ ਪਹਿਲਾਂ ਅਪੀਲ ਉਹਨੇ ਬੀਇੰਗ ਇਹ ਡੈਲੀਗੇਟ ਅਥਾਰਟੀ ਸੁਣੀ ਬਾਅਦ ਚ ਉਹਨੇ ਬੀਇੰਗ ਇਹ ਐਪੀਲੇਟ ਅਥਾਰਟੀ ਸੁਣੀ ਸੋ ਦੇ ਨਾਲ ਕੀ ਸੀਗਾ ਕਿ ਮੁਲਾਜ਼ਮਾਂ ਦਾ ਡਿਪਾਰਟਮੈਂਟ ਦਾ ਸਮਾਂ ਵੀ ਜਾਈ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮੁਲਾਜ਼ਮ ਸੀ ਉਹਨਾਂ 'ਚ ਵੀ ਕਾਫੀ ਜਿਹੜੀ ਆ ਬਏ ਹੁੰਦਾ ਸੀਗਾ ਰੋਸ ਪਾ ਜਾਂਦਾ ਸੀਗਾ ਕਿ ਇੱਕੋ ਅਧਿਕਾਰੀ ਆ ਪਹਿਲਾਂ ਇਹ ਨਹੀਂ ਫੈਸਲਾ ਕੀਤਾ ਹੁਣ ਅਪੀਲ 'ਚ ਵੀ ਇਹਦੇ ਕੋਲ ਜਾਵਾਂਗੇ ਔਰ ਉਹਦੇ ਚ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ ਅਪੀਲੇਟ ਅਥਾਰਟੀ ਜਿਹੜੀ ਆ ਉਹ ਵੀ ਜਿਹੜੀ ਉਹਦੀ ਡੁਪਲੀਕੇਸ਼ਨ ਜਿਵੇਂ ਮੈਂ ਕਹਦਾ ਤੋ ਖਤਮ ਕੀਤੀ ਆ ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਹੈ ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ ਪਾਰਦਰਸ਼ਤਾ ਉਚਨੇ ਆਦੀ ਆ ਟਰਾਂਸਫਰੈਂਸੀ ਜਿਹੜੀ ਲੈਂਦੀ ਆ ਇਸ ਤੋਂ ਬਿਨਾ ਪੰਜਾਬ ਦੇ ਜਿਹੜੇ ਪ੍ਰਕਿਊਰਮੈਂਟ ਰੂਲਸ ਨੇ ਪੰਜਾਬ ਦੇ ਪੰਜਾਬ ਟਰਾਂਸਫਰੈਂਸੀ ਇਨ ਪਬਲਿਕ ਪ੍ਰਕਿਊਰਮੈਂਟ ਰੂਲਸ ਇਹਨਾਂ ਚ ਬਸੀਂ ਅ ਸੋਧ ਕੀਤੀ ਆ ਕਿਉਂਕਿ ਅੱਗੇ ਜਿਹੜੀ ਲਿਮਿਟ ਸੀ ਬਗੈਰ ਟੈਂਡਰ ਦੇ ਸਿਰਫ 2.5 ਲੱਖ 50 ਹਜ਼ਾਰ ਤੱਕ ਇਹ ਬਹੁਤ ਪੁਰਾਣੇ ਰੂਲ ਬਣੇ ਹੋਏ ਸੀ 2.5 ਲੱਖ ਤੱਕ ਸੀ ਹੁਣ ਅਸੀਂ ਵਧਾ ਕੇ ਜਿਹੜੀ ਆ 5 ਲੱਖ ਰੁਪਏ ਤੱਕ ਕਰ ਸਕੀ 5 ਲੱਖ ਰੁਪਏ ਤੱਕ ਜਿਹੜੀ ਉਹ ਟੈਂਡਰ ਪ੍ਰਕਿਰਿਆ ਤੋਂ ਛੋਟ ਹੋਊਗੀ ਕਈ ਵਾਰ ਛੋਟੇ-ਛੋਟੇ ਈਕੁਪਮੈਂਟ ਲੈਣੇ ਹੁੰਦੇ ਸੀ ਮੰਨ ਲਓ ਕਿਸੇ ਹਸਪੀਟਲ ਨੇ ਅਲਟਰਾਸਾਉਂਡ ਮਸ਼ੀਨ ਖਰੀਦਣੀ ਆ ਜਾਂ ਕੋਈ ਹੋਰ ਈਕੁਪਮੈਂਟ ਖਰੀਦਣਾ ਹੈ ਉਹ ਫਾਈਲ ਜਿਹੜੀ ਆ ਅਪ ਟੂ ਸੈਕਟਰੀ ਆਉਂਦੀ ਸੀ ਵਿਧਾਨ ਸਭਾ ਸੌਰੀ ਕੈਬਨਿਟ ਤੱਕ ਆਉਂਦੀ ਸੀ ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊ ਔਰ 5 ਲੱਖ ਰੁਪਏ ਤੱਕ ਦੀ ਅਸੀਂ ਲਿਮਿਟ ਜਿਹੜੀ ਆ ਉਹ ਕੀਤੀ ਆ ਇਹਦੇ ਨਾਲ ਮੈਂ ਸਮਝਦਾ ਥੱਲੇ ਜਿਹੜਾ ਅਮਲਾ ਫੈਲਾਗਾ ਉਹਨੂੰ ਕੰਮ ਕਰਦੇ ਦਾ ਸਖਾਲਾ ਹੋਊਗਾ ਪਰ ਪ੍ਰੋਕਿਊਰਮੈਂਟਾਂ ਦੇ ਅੰਦਰ ਪ੍ਰੋਕਿਊਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਚੋਧ ਕੀਤੀ ਆ ਜਿਹਦੇ ਨਾਲ ਮੈਂ ਸਮਝਦਾ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ ਪੈਦਾ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਨ ਅਜੰਡਾ ਐਜੂਕੇਸ਼ਨ ਤੇ ਹੈਲਥ ਅੱਜ ਹੈਲਥ ਨੂੰ ਲੈ ਕੇ ਸਾਡੀ ਸਿਹਤ ਨੂੰ ਲੈ ਕੇ ਲੋਕਾਂ ਦੀ ਸਿਹਤ ਨੂੰ ਲੈ ਕੇ ਕਹਿਮ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਝੀ ਨੇ ਲਿਆਗਾ ਕਿ ਜਿਹੜੇ ਅਸੀਂ ਡਾਕਟਰਸ ਨੂੰ ਜਿਹੜੇ ਪ੍ਰਾਈਵੇਟ ਡਾਕਟਰ ਨੇਗੇ ਉਹਨਾਂ ਨੂੰ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨੂੰ ਅਸੀਂ ਇੰਪੈਨਲ ਕਰਾਂਗੇ ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਪਰ ਅਸੀਂ ਉਹਨਾਂ ਨੂੰ ਟੁਕਮਾ ਜਿਹੜਾ ਮੁਆਵਜ਼ਾ ਕਹਿ ਲਈਏ ਜਾਂ ਉਹਨਾਂ ਨੂੰ ਇਨਸੈਂਟਿਵ ਗੁੱਡਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ ਪੰਜਾਬ ਦੇ ਅੰਦਰ ਕਾਫੀ ਸ਼ਾਰਟ ਐ ਇਸ ਗੱਲ ਦੀ ਪਰ ਲੇਕਿਨ ਅਸੀਂ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ 300 ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇਗੇ ਸੋ ਉਹਨਾਂ ਨੂੰ ਆਨ ਕਾਲ ਵੀ ਬੁਲਾਵਾਂਗੇ ਸੋ ਆਨ ਕਾਲ ਦਾ ਵੀ ਉਹਨਾਂ ਦਾ ਸੁਰੱਖਿਆ ਹੈਗਾ ਜਿਹੜੀ ਓਪੀਡੀ ਦੇ ਅੰਦਰ ਆਉਣਗੇ ਜਿਹੜੇ ਓਪੀਡੀ ਦੇ ਅੰਦਰ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੱਟੋ ਘੱਟ ਫੀਸ ਜਿਹੜੀ ਆ ਅ ਨਿਰਧਾਰਤ ਕੀਤੀ ਹੈ 100 ਰੁਪਇਆ ਕਿ 100 ਰੁਪਇਆ ਆਫੀਸ ਲੈਣ ਕੇ ਡਾਕਟਰ ਤੋਂ ਜਿਹੜੇ ਆਪੀਡੀ ਚ ਆਉਣਗੇ ਜਦੋਂ ਆਪੀਡੀ ਚ ਮਰੀਜ਼ ਚੈੱਕ ਕਰਨ ਲਈ ਆਉਣਗੇ ਤਾਂ 100 ਰੁਪਇਆ ਜਦੋਂ ਇੰਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਤਾਂ ਉਦੋਂ ਵੀ ਉਹਦਾ 100 ਰੁਪਇਆ ਹੈਗਾ ਸੋ ਵੱਧ ਤੋਂ ਵੱਧ ਮਰੀਜ਼ ਜਿਹੜੇ ਨੇ ਸੌਰੀ ਮਰੀਜ਼ਾਂ ਦੀ ਗਿਣਤੀ ਆਪੀਡੀ ਚ 50 ਤੋਂ ਲੈ ਕੇ 150 ਚੈੱਕ ਕਰ ਸਕਦਾ ਹੈਗਾ ਔਰ ਇੰਡੋਰ ਦੇ ਵਿੱਚ 2 ਤੋਂ ਲੈ ਕੇ 20 ਤੱਕ ਚੈੱਕ ਕਰ ਸਕਦਾ ਹੈਗਾ ਇਸ ਤੋਂ ਬਿਨਾ ਜਿਹੜੇ ਸਾਡੇ ਇਨ ਸਰਵਿਸ ਡਾਕਟਰ ਨੇ ਕਿ ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ ਉਹਦੀ ਟਾਈਮ ਖਤਮ ਹੋ ਗਿਆ ਜੇਕਰ ਉਹ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ ਡੇ ਟਾਈਮ ਕਾਲ ਔਨ ਕਾਲ ਕੀਤਾ ਜਾਊਗਾ ਮੰਨ ਲਓ ਉਹਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਦਿਨ ਚ ਕਾਲ ਕਰਦੇ ਆ ਤਾਂ ਉਹਨੂੰ 1000 ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਉਹਦਾ ਟਾਈਮਿੰਗ ਹੋਊਗਾ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜਾ ਉਹ ਪੂਰਾ ਹੋ ਜੂ ਅਸੀਂ ਪਹਿਲੀ ਸੱਟੇ ਜਿਹੜੇ 300 ਤੋਂ ਵੱਧ ਸੌਰੀ 300 ਪੋਸਟਾਂ ਭਰਨ ਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸਰਵਿਸਸਾਂ ਨੇ ਲੋਕਾਂ ਨੂੰ ਮਹੱਈਆ ਕਰਵਾਉਣੀਆਂ ਜਾਣ ਕਿਉਂਕਿ ਨਹੀਂ ਕਈ ਵਾਰ ਕੀ ਹੁੰਦਾ ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ ਪ੍ਰਾਈਵੇਟ ਸੈਕਟਰ ਚ ਕੰਮ ਕਰ ਰਿਆ ਹੁੰਦਾ ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ ਦਾ ਆ ਜਾਂਦਾਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਦ ਨੂੰ ਜਿਹੜੇ ਦਿੱਕਤ ਆਉਦੀ ਐ ਉਸੇ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ ਹੈ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਣ ਪੱਤਾ ਦੇਵਾਂਗੇ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਵੱਡੇ ਫੈਸਲੇ ਜਿਹੜੇ ਲੱਗੇ ਉਹ ਅੱਜ ਦੀ ਕੈਬਨਟ 'ਚ ਹੋਏ ਨੇ ਇਸ ਤੋਂ ਬਿਨਾ ਅੱਜ ਦੀ ਕੈਬਨਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਬਹੁਤ ਵੱਡਾ ਵਿਚਾਰ ਕੀਤਾਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ 'ਚ ਆਪਣੀਆਂ ਸੇਵਾਵਾਂ ਨਿਭਾਉਣਗੇ ਜਿਹੜੇ ਟੀਚਰ ਆਪਣੇ ਬਾਰਡਰ ਰੇਡੀਚ ਆਪਣੀਆਂ ਸਵਾਵਾਂ ਨਿਵਾਉਣਗੇ ਔਰ ਉੱਥੇ ਕੰਮ ਕਰਨਗੇ ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਸੈਂਟਰ ਰੱਖਣ ਦੀ ਗੱਲ ਜਿਹੜੀ ਅੱਜ ਬਾਣ ਸਾਹਿਬ ਨੇ ਕੀਤੀ ਆ ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰੋਪੋਜ਼ਲ ਬਣਾ ਕੇ ਭੇਜੋ ਕਿਉਂਕਿ ਨਹੀਂ ਕੀ ਹੋ ਰਿਹਾ ਤਰਨ ਤਰਨ ਚੋਂ ਬਦਲੀ ਕਰਵਾ ਕੇ ਹਰਾਂ ਕਿ ਉਹਨਾਂ ਦਾ ਜਿਹੜਾ ਭਰਤੀ ਹੋਈ ਹੁੰਦੀ ਆ ਉਹ ਬਾਰਡਰ ਰੇਡੀਚ ਹੋਈ ਹੁੰਦੀ ਆ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇ ਉਹਦੇ ਚ ਆ ਜਾਂਦੇ ਨੇ ਸੈਂਟਰ ਤੇ ਲਗਭਗ ਸਾਰਾ ਜਿਹੜਾ ਬਾਰਡਰ ਏਰੀਆ ਖਾਲੀ ਦੇਦਾਗਾ ਸੋ ਇਹਦੇ ਲਈ ਆਉਣ ਵਾਲੇ ਸਮੇਂ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸੇਵਾਵਾਂ ਨਿਭਾਊਗਾ ਲਾਸਟ ਪਿੰਡ ਚ ਸੇਵਾਵਾਂ ਨਿਭਾਊਗਾ ਉਹਨੂੰ ਕਿਵੇਂ ਅਸੀਂ ਇਨਸੈਂਟਿਵੇਸ ਕਰਨਾਗਾ ਕਿਸ ਤਰ੍ਹਾਂ ਨੂੰ ਪ੍ਰੋਤਸਾਹਨ ਕਰਨਾਗਾ ਕਿਸ ਤਰ੍ਹਾਂ ਉਹ ਅਸੀਂ ਇਨਕ੍ਰੀਮੈਂਟਲ ਜਾਂ ਉਹਦੀ ਸਰਵਿਸ ਦੇ ਦੌਰਾਨ ਕੀ ਕੀ ਲਾਭ ਦੇਣੇ ਨੇਗੇ ਇਹ ਸਾਰਾ ਕਰਨ ਦਾ ਮਾਨਜੁਕ ਸੀਐਮ ਸਾਹਿਬ ਨੇ ਅੱਜ ਫੈਸਲਾ ਕੀਤਾਗਾ ਔਰ ਸਾਡੇ ਆਫੀਸਰ ਸਾਹਿਬਾਨ ਦੀ ਜੁਤੀ ਲਾਈ ਆ ਕਿ ਇੱਕ ਪਾਲਿਸੀ ਬਣਾਈ ਜਾਵੇ ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾ ਜ਼ਿਲ੍ਹਿਆਂ ਦੇ ਅੰਦਰ ਸੇਵਾਵਾਂ ਨਿਭਾਉਦੇ ਨੇ ਨਹੀਂ ਤਾਂ ਜੇ ਆਪਾਂ ਗੱਲ ਕਰੀਏ ਤਾਂ ਮਹਾਲੀ ਸਾਰਾ ਤਾਂ ਭਰਿਆ ਪਿਆਗਾ 100% ਪਟਿਆਲਾ ਭਰਿਆ ਪਿਆ ਸੰਗਰੂਰ ਭਰਿਆ ਪਿਆ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਸਾਰੇ ਅੰਦਰਲੇ ਡਿਸਟ੍ਰਿਕਟ ਭਰੇ ਪਏ ਨੇ ਔਰ ਆਊਟਰ ਦੇ ਡਿਸਟ੍ਰਿਕਟ ਜਿਹੜੇ ਨੇ ਕਿ ਉਹ ਕਿਤਨਾ ਕਿਤੇ ਖਾਲੀ ਰਹਿ ਜਾਂਦੇ ਨੇ ਕਿ ਸੋ ਇਸ ਗੱਲ ਨੂੰ ਤਰਕ ਸੰਗਤ ਬਣਾਉਣ ਲਈ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਆਉਣ ਵਾਲੇ ਸਮੇਂ ਦੀ ਅਗਡੀਆਂ ਕੈਬਨਿਟ ਦਾ ਹਿੱਸਾ ਹੋਊਗਾ ਪਰ ਲੇਕਿਨ ਅੱਜ ਅਫਸਰ ਸਹਿਬਾਂ ਅਮੀ ਦੇ ਬਾਰੇ ਜਾਣੂ ਕਰਵਾਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਜੀ ਨੇ ਜਦੋਂ ਅਸੀਂ ਆਉਣ ਤਰਨਤਾਰਨ ਦੀ ਇਲੈਕਸ਼ਨ ਚ ਗਏ ਔਰ ਉਸ ਤੋਂ ਪਹਿਲਾਂ ਵੀ ਜਦੋਂ ਬਾਰਡਰ ਤੇ ਜਾਂਦੇ ਨੇ ਕਿ ਅਸੀਂ ਦੇਖਦੇ ਆ ਕਿ ਬੜੀ ਸਮੱਸਿਆ ਆਉਂਦੀ ਆ ਔਰ ਲੋਕ ਇੱਕੋ ਗੱਲ ਕਰਦੇ ਨੇ ਕਿ ਸਾਡਾ ਜਿਹੜਾ ਡਾਕਟਰ ਉਹ ਕਿੱਥੇ ਗਿਆ ਸਾਡਾ ਟੀਚਰ ਕਿੱਥੇ ਗਿਆ ਸੋ ਹੁਣ ਜਿਹੜਾ ਵੀ ਉੱਥੇ ਡਾਕਟਰ ਅਸੀਂ ਅਪਾਇੰਟ ਕਰਾਂਗੇ ਜਿਹੜਾ ਵੀ ਅਸੀਂ ਟੀਚਰ ਮਾਸਟਰ ਉੱਥੇ ਅਪਾਇੰਟ ਕਰਾਂਗੇ ਉਹਨੂੰ ਅਸੀਂ ਸਪੈਸ਼ਲ ਕੁਝ ਨਾ ਕੋ ਜਿਹੜਾ ਇਨਸੈਂਟਿਵਾਇਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ ਸੋ ਇਹ ਦਮੇਰੇ ਅਗਲੀ ਕੈਬਨਟ ਚ ਵਿਚਾਰ ਕਰਾਂਗੇ ਥੈਂਕ ਯੂ